ਜਿਹੜੀ ਇਹਨਾਂ ਨੇ ਮੇਰੇ ਨਾਲ ਬਦਲਾਖੋਰੀ ਕੀਤੀ ਆ ਚਾਹੇ ਉਹ ਕੇਜਰੀਵਾਲ ਕਹਿ ਲੋ ਜਾਂ ਭਗਵਾਨ ਤਿਆਂ ਮੈਂ ਆਪਣਾ ਵੱਡਾ ਦਿਲ ਕਰਕੇ ਮੈਂ ਆਪਣੇ ਉਸ ਨੈਸ਼ਨਲ ਪਦਰ ਤੇ ਜਿਹੜਾ ਬਾਕੀਆਂ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਉਹਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਮੈਂ ਆਪਣੀ ਪਾਰਟੀ ਦੇ ਨਾਲ ਸਹਿਮਤ ਹੈਗਾ ਵਾਂ ਔਰ ਜਿੱਦਾਂ ਦਾ ਵੀ ਉਹ ਕਰਨਗੇ ਕੀ ਕਰਦੇ ਨੇ ਕਿੱਦਾਂ ਕਰਦੇ ਨੇ ਵੈਸੇ ਮੇਰੇ ਹਿਸਾਬ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਅਲਾਈਅੰਸ ਡਸਨਟ ਮੇਕ ਐਨੀ ਸੈਂਸ ਵਿਦ ਆਮ ਆਦਮੀ ਪਾਰਟੀ ਤੋ ਕਿ ਆਪਣਾ ਉਦੇਸ਼ ਕੀ ਹੈ ਉਦੇਸ਼ ਇਹ ਹੈਗਾ ਕਿ ਨੈਸ਼ਨਲ ਲੈਵਲ ਤੇ 2024 ਵਿੱਚ ਬੀਜੇਪੀ ਨੂੰ ਰੋਕਿਆ ਜਾਵੇ ਤੇ ਪੰਜਾਬ ਦੇ ਵਿੱਚੋਂ ਪਹਿਲੇ ਰੁਕੀ ਹੋਈ ਹੈ ਇਹ ਤਾਂ ਫਿਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਪਾਸੇ ਕੇਜਰੀਵਾਲ ਖੜਗੇ ਸਾਹਿਬ ਦੇ ਕੋਲ ਗੁਲਦਸਤਾ ਲੈ ਕੇ ਖੜਾ ਵਾ ਫੋਟੋਆਂ ਖਿਚਵਾਉਣ ਜਾ ਰਹੇ ਨੇ ਇੱਕ ਪਾਸੇ ਉਸ ਪਾਰਟੀ ਦੇ ਜਿਹੜੇ ਆਗੂ ਇੱਕ ਫਾਰਮਰ ਲੀਡਰ ਆਫ ਓਪੋਜੀਸ਼ਨ ਨੂੰ ਮਲਟੀਪਲ ਕੇਸਾਂ ਵਿੱਚ ਕੀਤਾ ਜਾ ਰਿਹਾ ਇੱਥੋਂ ਤੱਕ ਕਿ ਤੁਸੀਂ ਦੇਖੋ ਕਿੰਨੀ ਕਾਲੀ ਚ ਭੱਜੇ ਗਏ ਸੁਪਰੀਮ ਕੋਰਟ ਮੇਰੀ ਜ਼ਮਾਨਤ ਕੈਨਸਲ ਕਰਾਉਣ ਲਈ देयर इज नो ਪੁਆਇੰਟ ਫਾਰ ਨੰਬਰ 1 ਪਾਰਟੀ ਅੱਜ ਦੀ ਡੇਟ ਵਿੱਚ ਮਤਲਬ ਅਕੋਰਡਿੰਗ ਟੂ ਦ ਸਟ੍ਰੈਂਥ ਨੰਬਰ 1 ਪਾਰਟੀ ਆਮ ਆਦਮੀ ਪਾਰਟੀ ਨੰਬਰ 2 ਕਾਂਗਰਸ ਆ ਇੱਕ ਨੰਬਰ ਤੇ ਦੋ ਨੰਬਰ ਦੀ ਪਾਰਟੀ ਇਕੱਠੀ ਹੋ ਕੇ ਤੇ ਚੌਥੇ ਨੰਬਰ ਦੀ ਪਾਰਟੀ ਨੂੰ ਡੀਫੀਟ ਕਰਨ ਦਾ ਤਾਂ ਤੋ ਤੱਕ ਨਹੀਂ ਬਣਦੀ ਹੁਣ ਦੇਖਦੇ ਆ ਕਿ ਅਗਰ ਹੁੰਦਾ ਆ ਨਹੀਂ ਹੁੰਦਾ ਜਦੋਂ ਹੋਏਗਾ ਉਦੋਂ ਫਿਰ ਇੱਕ ਵਾਰੀ ਅੱਛੀ ਤਰ੍ਹਾਂ ਨਾਲ ਤੁਹਾਨੂੰ ਮੈਂ ਦੱਸ ਸਕੂਗਾ ਲੇਕਿਨ ਮੇਰਾ ਇਹ ਮੰਨਣਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਗੱਠ ਜੋੜ ਤੋਂ ਬਗੈਰ ਹੀ ਭਾਜਪੀ ਸਟੈਂਡਸ ਡਿਫੀਟਡ ਇਹ ਜਿੱਦਾਂ ਦੇ ਆ ਝੂਠੇ ਝਾਟੇ ਜੇ ਮੁਕਦਮੇ ਔਰ ਜੋ ਇਹ ਪੰਜਾਬ ਦੇ ਵਿੱਚ ਇੱਕ ਬਦਲਾਖੋਰੀ ਦਾ ਜਿਹੜਾ ਇੱਕ ਨਵਾਂ ਰਿਵਾਜ ਪਾਤਾ ਆ ਭਗਵੰਤ ਅਤੇ ਪਾਰਟੀ ਨੇ ਇਹਨੂੰ ਲੜਨ ਦੀ ਸਮਰੱਥਾ ਦੇ ਇਕੱਲੇ ਆਪਣੇ ਲੜਨ ਦੀ ਸਮਰੱਥਾ ਨਾਲ ਦੇ ਮੈਨੂੰ ਆਪਣੇ ਸੂਬੇ ਦੇ ਲੋਕਾਂ ਦੇ ਹਕੂਕ ਜਿਹੜੇ ਕਿਸੇ ਨਾਲ ਵੀ ਅਨਿਆਇ ਤੇ ਜ਼ੁਲਮ ਹੋਵੇ ਮੈਨੂੰ ਉਹਨਾਂ ਦੀ ਹਿਫਾਜ਼ਤ ਕਰਨ ਦੀ ਵੀ ਸਮਰੱਥਾ ਦੇ ਇਹ ਅਰਦਾਸ ਕਰਨ ਆਇਆ ਮੈਂ ਸਰ ਇੱਕ ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ ਪੂਰੀ ਤੁਹਾਡਾ ਤੇ ਕੀ ਸਟੈਂਡ ਹੈ ਦੇਖੋ ਉਹ ਇੱਕ علیحدਾ ਸਬਜੈਕਟ ਆ ਅੱਜ ਮੈਂ ਵੈਸੇ ਉਹਦੇ ਗੱਲ ਨਹੀਂ ਕਰ ਰਹਾ ਪਰ ਕਿਉਂਕਿ ਤੁਸੀਂ ਗੱਲ ਪੁੱਛ ਲਈ ਆ ਦੇਖੋ ਇਸ ਤਰ੍ਹਾਂ ਨਾਲ ਆ ਕਿ ਇੰਡੀਆ ਪੱਧਰ ਤੇ ਨੈਸ਼ਨਲ ਲੈਵਲ ਤੇ ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਇਸ ਵਕਤ ਰੂਲਿੰਗ ਪਾਰਟੀ ਆ ਬੀਜੇਪੀ ਉਹ ਸਾਰੇ ਦੇਸ਼ ਵਿੱਚ ਸਾਰੀ ਪੋਲਿਟੀਕਲ اپੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੋਂ ਕੋਈ ਪੋਲਿਟੀਕਲ اپੋਜੀਸ਼ਨ ਪਾਰਟੀ ਦਾ ਲੀਡਰ ਨਹੀਂ ਸਪੇਅਰ ਕੀਤਾ ਗਿਆ ਫਾਰੂਕ ਅਬਦੁੱਲਾ ਔਰ ਜਿਹੜੀ ਮਹਿਬੂਬਾ ਸਮੇਤ نیچے ਸਟਾਲਿਨ ਤੱਕ ਰਾਹ ਦੇ ਵਿੱਚ ਜਿੰਨੇ ਵੀ ਤੁਸੀਂ ਪ੍ਰਦੇਸ਼ ਦੇਖ ਸਕਦੇ ਹੋ ਸਾਰਿਆਂ ਦੇ ਉੱਤੇ ਈਡੀ ਔਰ ਸੀਬੀਆਈ ਨੇ ਮੁਕਦਮੇ ਦਰਜ ਕੀਤੇ ਆ ਔਰ ਕਾਂਗਰਸ ਦੇ ਲੀਡਰਸ ਨੂੰ ਪਿਕ ਐਂਡ ਚੂਸ ਕਰਕੇ ਬਹੁਤ ਵੱਡੇ ਪਦਦੇ ਦਿੱਤੇ ਇੱਥੋਂ ਤੱਕ ਕਿ ਪ੍ਰਿਯੰਕਾ ਗਾਂਧੀ ਔਰ ਰੋਬਰਟ ਵਡਰਾ ਦਾ ਨਾਮ ਵੀ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਰੀਸੈਂਟਲੀ ਉਹਦੇ ਚ ਉਹਨਾਂ ਨੂੰ ਵੀ ਨਾਂ ਉਹਨਾਂ ਦਾ ਮਤਲਬ ਦੇ ਹੈਵ ਇਨਕਲੂਡਡ ਦ ਨੇਮਸ ਸੋ ਧੇਰਫੋਰ ਇਹ ਜਿਹੜਾ ਮਿਸਚੂਜ਼ ਆਫ ਏਜੰਸੀਜ਼ ਦੇ ਖਿਲਾਫ ਨੈਸ਼ਨਲ ਪੱਧਰ ਦੇ ਉੱਤੇ ਸਾਰੇ ਗੱਠਜੋੜ ਕੀਤਾ ਇੰਡੀਆ ਅਲਾਈਅੰਸ ਅਸੀਂ ਮੈਂ ਉਸ ਅਲਾਈਅੰਸ ਉਸ ਪਾਰਟੀ ਦਾ ਇੱਕ ਹਿੱਸਾ ਵਾਂ ਔਰ ਜਿਹੜੀ ਇਹਨਾਂ ਨੇ ਮੇਰੇ ਨਾਲ ਬਦਲਾਖੋਰੀ ਕੀਤੀ ਆ ਚਾਹੇ ਉਹ ਕੇਜਰੀਵਾਲ ਕਹਿ ਲੋ ਜਾਂ ਭਗਵੰਤਿਆਂ ਮੈਂ ਆਪਣਾ ਵੱਡਾ ਦਿਲ ਕਰਕੇ ਮੈਂ ਆਪਣੇ ਉਸ ਨੈਸ਼ਨਲ ਪਦਰਤੇ ਜਿਹੜਾ ਬਾਕੀਆਂ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮੈਂ ਆਪਣੀ ਪਾਰਟੀ ਦੇ ਨਾਲ ਸਹਿਮਤ ਹੈਗਾ ਵਾਂ ਔਰ ਜਿੱਦਾਂ ਦਾ ਵੀ ਉਹ ਕਰਨਗੇ ਕੀ ਕਰਦੇ ਨੇ ਕਿੱਦਾਂ ਕਰਦੇ ਨੇ ਵੈਸੇ ਮੇਰੇ ਹਿਸਾਬ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਅਲਾਈਅੰਸ ਡਸਨਟ ਮੇਕ ਐਨੀ ਸੈਂਸ ਵਿਦ ਆਮ ਆਦਮੀ ਪਾਰਟੀ ਹੂੰ ਤੋ ਕਿ ਆਪਣਾ ਉਦੇਸ਼ ਕੀ ਆ ਉਦੇਸ਼ ਇਹ ਹੈਗਾ ਕਿ ਨੈਸ਼ਨਲ ਲੈਵਲ ਤੇ 2024 ਵਿੱਚ ਬੀਜੇਪੀ ਨੂੰ ਰੋਕਿਆ ਜਾਵੇ ਤੇ ਪੰਜਾਬ ਦੇ ਵਿੱਚੋਂ ਪਹਿਲਾਂ ਰੁਕੀ ਹੋਈ ਆ देयर इज नो ਪੁਆਇੰਟ ਫॉर ਨੰਬਰ 1 ਪਾਰਟੀ ਅੱਜ ਦੀ ਡੇਟ ਵਿੱਚ ਮਤਲਬ ਅਕੋਰਡਿੰਗ ਟੂ ਦ ਸਟਰੈਂਥ ਨੰਬਰ 1 ਪਾਰਟੀ ਆਮ ਆਦਮੀ ਪਾਰਟੀ ਨੰਬਰ 2 ਕਾਂਗਰਸ ਆ ਇੱਕ ਨੰਬਰ ਤੇ ਦੋ ਨੰਬਰ ਦੀ ਪਾਰਟੀ ਇਕੱਠੀ ਹੋ ਕੇ ਤੇ ਚੌਥੇ ਨੰਬਰ ਦੀ ਪਾਰਟੀ ਨੂੰ ਡੀਫੀਟ ਕਰਨ ਦਾ ਤਾਂ ਤੋ ਟੁਕ ਨਹੀਂ ਬਣਦੀ ਹੁਣ ਦੇਖਦੇ ਆ ਕਿ ਅਗਰ ਹੁੰਦਾ ਆ ਨਹੀਂ ਹੁੰਦਾ ਜਦੋਂ ਹੋਏਗਾ ਉਦੋਂ ਫਿਰ ਇੱਕ ਵਾਰੀ ਅੱਛੀ ਤਰ੍ਹਾਂ ਨਾਲ ਤੁਹਾਨੂੰ ਮੈਂ ਦੱਸ ਸਕੂਗਾ ਲੇਕਿਨ ਮੇਰਾ ਇਹ ਮੰਨਣਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਗੱਠ ਜੋੜ ਤੋਂ ਬਗੈਰ ਹੀ ਬੀਜੇਪੀ ਸਟੈਂਡਸ ਡਿਫੀਟਡ ਤੇ ਸਰ ਤੁਸੀਂ ਪਾਠ ਹੋਗੇ ਜੇਕਰ ਗੜਜੋੜ ਹੋ ਜਾਂਦਾ ਪਰ ਕਿਉਂਕਿ ਪਰ ਮੈਂ ਕੀ ਨਾ ਤੁਹਾਨੂੰ ਭਗਵੰਤ ਮਾਨ ਬਾਰੇ ਗੱਲ ਕਰ ਰਹੇ ਹੋ ਸਰਕਾਰ ਬਾਰੇ ਇਹ ਤਾਂ ਫਿਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਪਾਸੇ ਕੇਜਰੀਵਾਲ ਖੜਗੇ ਸਾਹਿਬ ਦੇ ਕੋਲ ਗੁਲਦਸਤਾ ਲੈ ਕੇ ਖੜਾ ਵਾ ਫੋਟੋਆਂ ਖਿਚਵਾਉਣ ਜਾ ਰਹੇ ਨੇ ਇੱਕ ਪਾਸੇ ਉਸ ਪਾਰਟੀ ਦੇ ਜਿਹੜੇ ਆਗੂ ਇੱਕ ਫਾਰਮਰ ਲੀਡਰ ਆਫ ਆਪੋਜੀਸ਼ਨ ਨੂੰ ਮਲਟੀਪਲ ਕੇਸਾਂ ਵਿੱਚ ਕੀਤਾ ਜਾ ਰਿਹਾ ਇੱਥੋਂ ਤੱਕ ਕਿ ਤੁਸੀਂ ਦੇਖੋ ਕਿੰਨੀ ਕਾਲੀ ਚ ਭੱਜੇ ਗਏ ਸੁਪਰੀਮ ਕੋਰਟ ਮੇਰੀ ਜ਼ਮਾਨਤ ਕੈਨਸਲ ਕਰਾਉਣ ਲਈ ਮੇਰੀ ਆਜ਼ਾਦੀ ਨੂੰ ਮਤਲਬ ਖੋਣ ਆਸਤੇ ਤੇ ਉਹ ਤਾਂ ਅਲੱਗ-ਅਲੱਗ ਸੁਪਰੀਮ ਕੋਰਟ ਨੇ ਇਹਨਾਂ ਨੂੰ ਇੰਟਰਟੇਨ ਨਹੀਂ ਕੀਤਾ ਇਹਨਾਂ ਨੂੰ ਉੱਥੋਂ ਤੋਹੀਨ ਕਰਕੇ ਵਾਪਸ ਆਉਣਾ ਪਿਆ ਪਰ ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਤੁਸੀਂ ਇੰਨੀ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ ਇੱਕ ਪਾਸੇ ਇੱਕ ਪਾਸੇ ਇੱਕ ਪਾਸੇ ਮਤਲਬ ਕਾਂਗਰਸ ਦੇ ਲੀਡਰਾਂ ਨਾਲ ਜਾ ਕੇ ਗੁਲਦਸਤੇ ਲੈ ਕੇ ਫੋਟੋਆਂ ਖਿਚਾ ਰਹੇ ਹੋ ਇੱਕ ਪਾਸੇ ਉਸੇ ਪਾਰਟੀ ਦੇ ਆਗੂਆਂ ਨੂੰ ਤੁਸੀਂ ਝੂਠੇ ਜਾਦਾ ਹੋਵੇ ਨਾ ਕੋਈ ਮੈਰੇਜ ਕੋਈ ਕਾਰਨ ਹੁੰਦਾ ਉਹ ਝੂਠ ਤਾਂ ਇਹਨਾਂ ਦਾ ਐਸਟੈਬਲਿਸ਼ ਹੋਣ ਇਥੋਂ ਤੱਕ ਕਿ ਆਨਰੇਬਲ ਸੁਪਰੀਮ ਕੋਰਟ ਨੇ ਵੀ ਕਹੇਤਾ ਥੈਟ ਹੀ ਕੈਨ ਹੀ ਕੁਡ ਨਾਟ ਹੈਵ ਬੀਨ ਇਨਵੈਸਟੀਗੇਟਡ ਅੰਡਰ ਐਨਡੀਪੀਐਸ ਦੇ ਇਸ ਆਫੈਂਸਿਸ ਬਿਕਾਜ਼ ਸੁਪਰੀਮ ਆਨਰੇਬਲ ਸੁਪਰੀਮ ਕੋਰਟ ਨੇ ਮੇਰੇ ਸਮਨਸ ਕੁਆਸ਼ ਕੀਤੇ ਹੋਏ ਸੀਗੇ ਸੋ ਇਸ ਕਰਕੇ ਹੁਣ ਤੁਸੀਂ ਪੁੱਛਦੇ ਖਹਿਰਾ ਕਿਉਂ ਮੈਨੂੰ ਲੱਗਦਾ ਵਾ ਕਿ ਮੇਰੇ ਮੁੱਦਿਆਂ ਦਾ ਜਵਾਬ ਹੈ ਨਹੀਂ ਇਹਨਾਂ ਦੇ ਕੋਲ ਮੈਂ ਤਾਂ ਮੁੱਦਿਆਂ ਦੀ ਗੱਲ ਹੀ ਕਰ ਰਿਹਾ ਨਾ ਮੈਂ ਤਾਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਖਿਲਾਫ ਜਿਹੜਾ ਹੈਗਾ ਇੱਕ ਕਾਨੂੰਨ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਸਿੱਧਾ ਆਣ ਕੇ ਮਾਲਕ ਤੇ ਵੋਟਰ ਨਾ ਬਣ ਜੇ ਜਿਵੇਂ ਹਿਮਾਚਲ ਪ੍ਰਦੇਸ਼ ਕੀਤਾ ਹੈ ਜਿੱਦਾਂ ਹੁਣ ਉੱਤਰਾਖੰਡ ਵੀ ਕਰ ਰਹੀ ਆ ਜਾਂ ਗੁਜਰਾਤ ਵਿੱਚ ਆ ਜਾਂ ਰਾਜਸਥਾਨੀਆਂ ਸਰਕਾਰਾਂ ਨੇ ਕੀਤੀ ਇਹ ਇਸ਼ੂ ਆ ਸਾਡਾ ਜਾਂ ਫਾਰਮਰਸ ਦੇ ਇਸ਼ੂ ਆ ਜਾਂ ਤੁਸੀਂ ਡਰੱਗਸ ਕੰਟੇਨ ਨਹੀਂ ਕਰ ਸਕਦੇ ਡਰੱਗਸ ਯਾਰ ਹੁਣ ਝੂਠ ਬੋਲੀ ਜਾਂਦੇ ਨਸ਼ਾ ਸੀ ਐਂ ਕਰਤਾ ਨਸ਼ਾ ਤਾਂ ਜੇਲਾਂ 'ਚ ਹੀ ਨਹੀਂ ਮੁੱਕਿਆ ਹੋਇਆ ਜੇਲਾਂ ਦੇ ਅੰਦਰ ਬਹੁਤ ਨਸ਼ਾ ਵਾ ਸੋ ਜਾਂ ਮੈਂ ਬੇਅਦਬੀਆਂ ਦੀ ਗੱਲ ਕਰਦਾ ਜਾਂ ਮੈਂ ਪੁੱਛਦਾ ਕਿ ਤੁਸੀਂ ਕਟਾਰੂ ਚੱਕਤੇ ਕਿਉਂ ਨਹੀਂ ਐਕਸ਼ਨ ਲਿਆ ਜਾਂ ਮੈਂ ਪੁੱਛਦਾ ਕਿ ਮਾਨੂੰ ਕੇ ਜਿਹੜੀ ਸਰਬਜੀਤ ਉਹਨੇ ਕੋਠੇ ਤੇ ਕਬਜ਼ਾ ਕੀਤਾ ਤੁਸੀਂ ਉਹਦੇ ਚ ਕੀ ਐਕਸ਼ਨ ਲਿਆ ਜਦ ਉਹਨਾਂ ਦੇ ਕੋਲ ਮੇਰੇ ਕਿਸੇ ਗੱਲ ਦਾ ਕੋਈ ਜਵਾਬ ਨਹੀਂਗਾ ਜਿੱਦਾਂ ਪਿੰਡਾਂ ਦੇ ਵਿੱਚ ਸਾਦੀ ਨਹੀਂ ਹੁੰਦੀ ਜਦੋਂ ਆਪਾਂ ਕੋਈ ਪਿੰਡਾਂ ਚ ਜਦੋਂ ਦਲੀਲ ਮੁੱਕ ਜਾਂਦੀ ਜਿਹੜੇ ਮੂਰਖ ਬੰਦੇ ਹੁੰਦੇ ਫਿਰ ਤੁਹਾਡੇ ਉਹ ਗੱਲ ਪੈਂਦੇ ਨੇ ਇਹ ਮੇਰੇ ਗਲਪੇ ਨੇ ਐਂਡ ਦੇ ਹੈਵ ਇਨਵੋਲਡ ਮੀ ਫਾਲਸਲੀ ਇਨ ਅ ਵੈਰੀ ਟੈਂਜਰਸ ਲਾਈਫ ਥ੍ਰੈਟਨਿੰਗ ਕੇਸ ਇਹ ਤਾਂ ਪਰਮਾਤਮਾ ਵਾਹਿਗੁਰੂ ਬੜਾ ਬਯੰਤ ਆ ਤੇ ਲੋਕਾਂ ਦੀ ਅਰਦਾਸਾਂ ਕਰਕੇ ਮੈਂ ਬਚਿਆ ਅਗਰ ਇਹਨਾਂ ਤੇ ਛੱਡਿਆ ਜਾਂਦਾ ਆਈ ਥਿੰਕ ਦੇ ਊਡ ਦੇ ਆਰ ਦੇ ਆਰ ਲੁਕਿੰਗ ਐਟ ਯੂ ਮਾਈ ਫਿਜ਼ੀਕਲ ਇਲੀਮੀਨੇਸ਼ਨ ਯੂ ਨੋ ਤੁਹਾਨੂੰ ਮੈਂ ਦੱਸਣਾ ਚਾਹੁੰਨਾ ਤੁਹਾਡੇ ਜ਼ਰੀਏ ਸਾਰੀ ਦੁਨੀਆ 'ਚ ਕਿ ਦੇਖੋ ਕਿੰਨਾ ਝੂਠ ਕੋਕ ਅਪ ਹੋ ਰਿਹਾ ਵਾ ਕਪੂਰਥਲਾ ਦੀ ਅਦਾਲਤ ਵਿੱਚ ਮੇਰਾ ਰਿਮਾਂਡ ਮੰਗਣ ਵੇਲੇ ਮੇਰਾ ਨਾਮ ਕਨੈਕਟ ਕਰ ਰਹੇ ਸੀਗੇ ਜੀ ਕਿ ਹੈ ਲਾਰੈਂਸ ਬਿਸ਼ਨੋਈ ਔਰ ਸ਼ਾਇਦ ਜੱਗੂ ਭਗਵਾਨਪੁਰੀਏ ਦੇ ਨਾਲ ਇਹਦੇ ਤਲਕਾ ਅਸੀਂ ਵੈਰੀਫਾਈ ਕਰਨੇ ਜਾਦੇ ਉੱਥੇ ਬਿਆਨ ਦੇ ਰਹੇ ਸੀਗੇ ਏ ਡੀ ਜੀ ਪੀ ਇੰਟੈਲੀਜੈਂਸ ਦੇ ਕੋਲ ਇੱਕ ਇਹੋ ਜੀ ਸੀਰੀਅਸ ਇਨਪੁਟ ਆ ਕਿ ਖੈਰੇ ਨੂੰ ਲੋਰੈਂਸ ਬਿਸ਼ਨੋਈ ਤੇ ਗਰੁੱਪ ਤੋਂ ਖਤਰਾ ਵਾ ਇਹ ਉਹਨਾਂ ਕੋਲ ਇਨਪੁਟ ਪਈ ਆ ਤੇ کورٹ ਚ ਕਹਿ ਰਹੇ ਨੇ ਕਿ ਇਹਦੀ ਉਹਨਾਂ ਦੇ ਨਾਲ ਤਲੁਕਾਤ ਹੈਗੇ ਆ ਔਰ ਮੈਂ ਤਾਂ ਸਿੱਧੂ ਮੂਸੇ ਵਾਲੇ ਕੇਸ ਦੇ ਵਿੱਚ ਆ ਵਨ ਆਫ ਦਾ ਮੋਸਟ ਵੋਕਲ ਪਰਸਨਸ ਹੂ ਹੈਜ਼ ਯੂ نو ਅਪੋਜ਼ ਸੱਚ ਗੈਂਗਸਟਰ ਕਲਚਰ आई हैव आल्सो अपोज्ड के जड़ा जेलਾਂ ਚੋਂ ਬੈਠੇ ਇੰਟਰਵਿਊ ਦਿੰਦੇ ਹਨ ਉਹਤੇ ਐਕਸ਼ਨ ਹੋਣਾ ਚਾਹੀਦਾ ਹਾਊ ਕਡ ਆਈ ਬੀ ਅਲਾਈਨ ਬੀ ਅ ਪਾਰਟ ਆਫ ਸੱਚ ਥਿੰਗ ਸੋ ਬਹੁਤ ਹੀ ਯਾਰ ਮੈਂ ਹੁਣ ਕੀ ਕਹਿ ਸਕਦਾ ਕਿ ਮੈਨੂੰ ਬੜਾ ਮੈਨੂੰ ਦੁੱਖ ਹੁੰਦਾ ਮੈਨੂੰ ਜਦੋਂ ਪ੍ਰੋਸੀਕਿਊਸ਼ਨ ਤੇ ਸਰਕਾਰ ਮਿਲ ਕੇ ਮਤਲਬ ਐਡੀ ਵੱਡਾ ਤੰਤਰ ਮਿਲ ਕੇ ਇੱਕ ਬੰਦੇ ਦੇ ਖਿਲਾਫ ਯਾਰ ਸਾਰੀ ਸਟੇਟ ਪਾਵਰ ਝੋਕ ਦਿੱਤੀ ਔਰ ਭਗਵੰਤ ਸਿੰਘ ਮਾਨ ਕਹਿੰਦੇ ਸੀ ਨਾ ਕਿ ਮੁਖ्तार अंसारी ਤੇ ਕੈਪਟਨ ਅਮਿੰਦਰ ਸਿੰਘ ਨੇ 55 ਲੱਖ ਰੁਪਏ ਖਰਚ ਖਰਚਾ ਪ੍ਰਾਈਵੇਟ ਲਾਇਰਸ ਖੜੇ ਕਿੰਨੇ ਤੁਹਾਨੂੰ ਪਤਾ ਮੇਰੇ ਕੇਸ ਦੇ ਉੱਤੇ ਕਿੰਨੇ ਪੈਸੇ ਖਰਚੇ ਨੇ ਇਨਕਲੂਡਿੰਗ ਸੁਪਰੀਮ ਕੋਰਟ ਇਨਕਲੂਡਿੰਗ ਹਾਈ ਕੋਰਟ ਦੀ ਫੀਸ 5 ਕਰੋੜ ਰੁਪਇਆ ਖਰਚਾ ਆਇਆ ਤੁਹਾਡੇ ਦੇ ਹਾਂਜੀ ਮੇਰੇ ਮੇਰੇ ਖਿਲਾਫ ਜਿਹੜੇ ਲਾਇਰਸ ਅੰਗੇਜ ਕੀਤੇ ਆਈ ਡੂ ਨੋਟ ਵਾਂਟ ਟੂ ਨੇਮ ði ਮੋਸਟ ਟੂ ਇੰਪੋਰਟੈਂਟ ਲਾਇਰਸ ਸ਼ਾਇਦ ਉਹਨਾਂ ਦੇ 20 ਕੇ 25 ਲੱਖ ਰੁਪਇਆ ਪਰ ਪੇਸ਼ੀ ਦੀ ਹੀਅਰਿੰਗ ਆ